ਮੈਂ ਤੇ ਉਹ ਚੀਜ਼ ਪੁੱਛਦਾ ਮੈਂ, ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ, ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ, ਕਿ ਉਹ ਗਿਣਾਉਣ ਇੱਥੇ ਆ ਕੇ, ਭਾਵੇਂ ਕੋਈ ਮੈਂਬਰ ਪਾਰਲੀਮੈਂਟ ਆਵੇ, ਭਾਵੇਂ ਇੱਥੇ ਦਾ ਐਮਐਲਏ ਆਵੇ, ਮੈਂ ਖੜਾ। ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਥੇ ਆ ਕੇ ਜਵਾਬ ਦੇਣ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ।
ਰਾਵੀ ਦਰਿਆ ਡੇਰਾ ਬਾਬਾ ਨਾਨਕ ਕੋਰੀਡੋਰ ਨਜ਼ਦੀਕ ਤੋਂ ਧੁੱਸੀ ਬੰਦ ਦੇ ਟੁੱਟਣ ਨਾਲ ਕਈ ਕਿਲੋਮੀਟਰ ਦੂਰ ਤੱਕ ਕਈ ਪਿੰਡ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਹਨ, ਜਿਸ ਨਾਲ ਜਿੱਥੇ ਕਈ ਏਕੜ ਫਸਲ ਖਰਾਬ ਹੋ ਚੁੱਕੀ ਹੈ, ਉੱਥੇ ਇਸ ਪਾਣੀ ਨਾਲ ਕਈ ਘਰ ਪਾਣੀ ਦੀ ਚਪੇਟ ਵਿੱਚ ਵੀ ਆ ਚੁੱਕੇ ਹਨ। ਇਹ ਪਾਣੀ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲ ਰਿਹਾ ਹੈ। ਸਥਾਨਕ ਲੋਕਾਂ ਵਿੱਚ ਪ੍ਰਸ਼ਾਸਨ ਨੂੰ ਲੈ ਕੇ ਕਾਫੀ ਗੁੱਸਾ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਉੱਪਰ ਤਿੱਖੇ ਨਿਸ਼ਾਨੇ ਸਾਧੇ ਹਨ। ਕੀ ਕਹਿਣਾ ਹੈ ਇਹਨਾਂ ਲੋਕਾਂ ਦਾ, ਜਰਾ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਪ੍ਰਧਾਨ ਸਿੰਘ ਪਹੁੰਚੇ ਨੇ, ਉਹ ਇਹਨਾਂ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਦੇਖੋ, ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੋਂ ਰਾਵੀ ਦਰਿਆ ਦਾ ਬੰਨ੍ਹ ਟੁੱਟਿਆ ਰਾਤ, ਜਿਹੜਾ ਕਿ ਤਬਾਹੀ ਮਚਾਈ ਜਾ ਰਿਹਾ। ਇੱਥੇ ਪੱਖੋ ਕੇ, ਟਾਹਲੀ, ਸਾਧਾਂ ਵਾਲੀ, ਮਾਨ, ਖਾਸਾਂ ਵਾਲੀ, ਇੱਧਰ ਮੇਤਲਾ ਵਗੈਰਾ ਪਿੰਡ ਜਿਹੜੇ ਆ, ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ। ਇੱਥੋਂ ਤੱਕ ਪਤਾ ਲੱਗਾ ਕਿ ਪੰਦਰਾਂ ਪੰਦਰਾਂ ਫੁੱਟ ਪਾਣੀ ਜਿਹੜਾ ਉਹ ਖੜਾ, ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਆ। ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਹੈ ਕਿ ਲੋਕਾਂ ਨੇ ਸਿਸਟਮ, ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ, ਮਾਈਨਰ ਕੁਦਰਤ ਦੀ ਕਰੋਪੀ, ਜ਼ਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਹੈ। ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ, ਉੱਥੇ ਦਰਿਆਵਾਂ 'ਚ ਰੇਤਾ ਖੜਾ। ਅਸੀਂ ਇਸ ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੂੰ ਵੱਖ-ਵੱਖ ਸਮੇਂ ਤੇ ਗੱਲ ਕਹੀ, ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ, ਇਹ ਦਰਿਆਵਾਂ ਨੂੰ ਖਾਲੀ ਕਰਵਾਓ, ਇਹਦੇ ਕਾਨੇ ਵਢਾਓ ਵਿੱਚੋਂ, ਇਹ ਤੋਂ ਰੇਤਾ ਕਢਾਓ। ਕਿਸਾ ਜੇ ਤੁਸੀਂ ਨਹੀਂ ਕਰ ਸਕਦੇ, ਕਿਸਾਨਾਂ ਨੂੰ ਕਹਿ ਦਿਓ ਕੱਢ ਲੈਣ ਇੱਥੋਂ ਰੇਤਾ। ਸੋ ਦਰਿਆ ਤਾਂ ਰਹਿ ਗਏ ਨਹਿਰਾਂ ਜਿੰਨੇ। ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂ ਤਾਂ ਲੱਗਦੀ ਨਹੀਂ, ਉਹ ਵੀ ਗੱਲ ਮਾੜੀ। ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਬਾਰਿਸ਼ ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਡੈਮਾਂ ਤੋਂ ਥੋੜ੍ਹਾ ਥੋੜ੍ਹਾ ਕਰਦੇ ਰਹਿਣ, ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ, ਇਹ ਉਹ ਵੀ ਗੱਲ ਮਾੜੀ ਹੈ ਜੇ ਇਹਨਾਂ ਨੂੰ ਸਮਝ ਨਹੀਂ। ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ, ਮੈਨੂੰ ਤੇ ਇਹੀ ਗੱਲ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ, ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋਬਣ ਦੀ ਇਹਨਾਂ ਦੀ ਸਾਜ਼ਿਸ਼ ਹੈ। ਜੋ ਹੁਣ ਵੇਖੋ, ਲੋਕਾਂ ਨੇ ਪਹਿਲੀ ਗੱਲ ਤੇ ਯੂਰੀਆ ਦੀ ਕਮੀ ਕਾਰਨ ਹਜ਼ਾਰ ਹਜ਼ਾਰ ਰੁਪਏ ਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ। ਲੱਗਦਾ ਵੀ ਇੱਥੇ ਆਹ ਕੋਈ ਝੋਨਾ ਬਾਜੂਗਾ?
ਪ੍ਰਧਾਨ ਸਾਹਿਬ, ਇੱਕ ਜਿਹੜੀ ਉੱਥੋਂ ਦੇ ਪ- ਮੇਰੇ ਖਿਆਲ ਤੁਹਾਡੇ ਇਲਾਕੇ ਦੇ ਅ, ਕਿਸੇ ਵੱਲੋਂ ਵੀਡੀਓ ਵਾਇਰਲ ਕੀਤੀ ਜੀ, ਜਿਹੜਾ ਕੁੰਜਰ ਪੁਲ ਤੇ ਜਿਹੜੇ ਗੇਟ ਸੀ ਡੈਮ ਦੇ, ਉਹ ਵੀ ਬੰਦ ਕਰਕੇ ਰੱਖੇ ਗਏ।
ਦੇਖੋ, ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇਈ 'ਚ ਵੀ ਗੱਲ ਇਸੇ ਤਰ੍ਹਾਂ ਜਦੋਂ ਹੜ੍ਹ ਆਏ ਸੀਗੇ ਨਾ, ਤੇ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨਾ, ਉਹ ਵੀ ਉਹਨਾਂ ਬੰਦ ਰੱਖੀਆਂ।
ਜਿੰਨੀ ਦੁਸ਼ਮਣੀ ਹੈ ਇਹਨਾਂ ਦੀ, ਕਹਿਣ ਤੋਂ ਭਾਵ ਵੀ ਹਰੇਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ, ਉਹ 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 ਬਰਬਾਦ ਹੋਵੇ। ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇਟ ਜਿਹੜੇ ਸੀ ਉਹ ਖੁਲਵਾਏ ਉਹਨਾਂ ਨੇ, ਕਿਉਂਕਿ ਆਪਣੇ ਡੈਮ ਦੀ ਲਈ ਉੱਥੋਂ ਤੱਕ ਵੀ ਵੀ ਸਾਡੀ ਜਿਹੜੀ ਹੈਗੀ ਆ ਉਹ ਪ੍ਰੈਸ਼ਰ ਬਣਿਆ ਰਹੇ ਉੱਥੇ ਡੈਮ ਦਾ। ਯਾਰ ਆਹ ਜਿਹੜੇ ਹਾਲਾਤ ਨੇ, ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਬੰਗੋਵਾਣੀ ਨਾ ਜਾ ਕੇ ਆਪਣੀ ਟੀਮ ਸਹਿਤ ਉਹਨੂੰ ਖੁਲਵਾਉਣ, ਤੇ ਮੈਨੂੰ ਲੱਗਦਾ ਹੈ ਵੀ ਸ਼ਾਇਦ ਇੱਕ ਘੰਟੇ ਦੇ ਅੰਦਰ ਅੰਦਰ ਪਿੱਛੋਂ ਨਹਿਰ ਟੁੱਟ ਜਾਂਦੀ। ਸੋ ਇਸੇ ਤਰ੍ਹਾਂ ਹੀ ਮਤਲਬ ਲਾਪਰਵਾਹੀਆਂ ਇਹ ਨੇ। ਇਹ ਕੋਈ ਦੱਸੇ, ਕਿਸੇ ਦੇ ਕੋਲੇ ਕੋਈ ਡਿਟੇਲ ਹੈ ਵੀ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ? ਮਤਲਬ ਹੀ ਨਹੀਂ, ਕਰੋੜਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ, ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹਨਾਂ ਜਾਣਾ ਨਹੀਂ। ਹੁਣ ਵੀ ਜੋ ਤਾਜ਼ਾ ਰਿਪੋਰਟ ਹੈ, ਇੱਥੇ ਕਿਸਾਨ ਮੈਨੂੰ ਪੁੱਛ ਰਹੇ ਸੀ ਕਿ ਪ੍ਰਧਾਨ ਜੀ, ਕੀ ਅੱਜ ਪਾਣੀ ਛੱਡਿਆ ਗਿਆ? ਮੈਂ ਹੁਣੇ ਜੋ ਰਿਪੋਰਟ ਲਈ ਹੈ, ਸੱਤ ਗੇਟ ਜਿਹੜੇ ਕੱਲ ਦੇ ਖੁੱਲੇ ਹੋਏ ਆ, ਪੰਜ ਸੌ ਸਤਾਈ ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ, ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ। ਅੰਦਾਜ਼ਾ ਲਾ ਲਓ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਹੋਊਗਾ, ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ, ਕਿਉਂਕਿ ਜਿੰਨੀ ਦੇਰ ਉਹ ਸਹੀ ਲੈਵਲ ਤੇ ਨਹੀਂ ਆਉਂਦਾ।
ਕੀ ਕੀ ਲ- ਕੀ ਲੱਗਦਾ ਨਹੀਂ ਪ੍ਰਸ਼ਾਸਨ ਕਿਸੇ ਬੰਨੇ ਚਾਹੁੰਦਾ ਵੀ ਇਹ ਡੋਮ ਪੈਂਦਾ ਤਾਂ ਪਾਣੀ ਜਿਹੜਾ ਇੱਧਰ ਉੱਧਰ ਹਿਲਦਾ?
ਕੀ ਚੀਜ਼ ਹੈ?
ਪ੍ਰਸ਼ਾਸਨ ਚਾਹੁੰਦਾ ਹੈ ਕਿ ਕਿਸੇ ਬੰਨੇ ਨੂੰ ਜਿਹੜਾ ਪਾਰ ਪਾਣੀ ਦਾ ਪੈ ਜਾਏ ਜਾਂ ਕਿਸੇ ਬੰਨੇ ਡਿੱਗ ਪਏ ਤਾਂ ਤਾਂ ਹੀ ਵੀਡੀਓ ਸਾਰੀ ਕੀਤੀ ਜਾਵੇ।
ਦੇਖੋ, ਇਹਨਾਂ ਨੇ ਤਾਂ ਡੋਬਣਾ ਹੀ ਹੈ ਯਾਰ। ਹੁਣ ਆ ਜਿਹੜੇ ਆ ਆ ਬਣੇ ਆ ਸਾਡੇ ਪ੍ਰਸ਼ਾਸਨ ਨੂੰ ਜੇ ਇੰਨਾ ਹੋਵੇ, ਪ੍ਰਸ਼ਾਸਨ ਤਾਂ ਸਾਰਾ ਡੋਬ ਕੇ ਹੀ ਆ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਕਿਤੇ ਅੱਗ ਲੱਗ ਜੇ ਡੇਰਾ ਬਾਬਾ ਨਾਨਕ ਐਂਬੂਲੈਂਸ ਹੈ ਨਹੀਂ ਗੀ। ਹੁਣ ਆਹ ਆਫਤ ਬਣੀ ਹੈ, ਪ੍ਰਸ਼ਾਸਨ ਦੇ ਕੋਲ ਕੋਈ ਬੋਟ ਨਹੀਂ ਹੈਗੀ। ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ, ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ, ਬੇਰੁਜ਼ਗਾਰੀ ਵੱਲੋਂ ਵੀ ਮਾਰਿਆ ਜਾ ਰਿਹਾ, ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ। ਸੋ ਆਹ ਜਿਹੜਾ ਸਾਰਾ ਕੁਝ ਹੈਗਾ, ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ। ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਫੋਨ ਕਰਕੇ ਤੇ ਗੱਲ ਕੀਤੀ ਸੀ ਵੀ ਇੱਥੇ ਤਾਂ ਕੋਈ ਹਾਲਾਂ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ। ਸੋ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਨੇ ਉਹ ਪਹੁੰਚੀਆਂ ਨੇ, ਹੁਣ ਇਸ ਵੇਲੇ ਆਰਮੀ ਵੀ ਆਈ ਹੈ। ਸੋ ਉਹ ਲੋਕਾਂ ਨੂੰ ਇੱਥੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ। ਪਰ ਮੈਂ ਸਿਰਫ ਮੁੜ, ਕਿਉਂਕਿ ਮੈਂ ਕੋਈ ਰਾਜਨੀਤਿਕ ਨਹੀਂ ਆ, ਪਰ ਜਿੱਥੇ ਗਲਤੀ ਆ ਮਤਲਬ ਸਾਡੇ ਪ੍ਰਸ਼ਾਸਨ ਦੀ, ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਵੀ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ, ਪਾਣੀ ਦੀ ਜਗ੍ਹਾ ਦੇ ਉੱਤੇ ਰੇਤਾ ਭਰੀ ਪਈ ਹੈ, ਤਾਂ ਫਿਰ ਜੇਕਰ ਰੇਤਾ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਹ ਉਸ ਜਗ੍ਹਾ ਤੇ ਰਹੂਗਾ ਨਾ।
ਤਾਂ ਪ੍ਰਸ਼ਾਸਨ ਵੱਲੋਂ ਤਾਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ, ਮਤਲਬ ਲੰਗਰ ਦੇ ਜਾਂ ਪੁਖਤਾ ਜਿਹੜੇ ਸਾਰੇ ਐਨਡੀਆਰਐਫ ਟੀਮਾਂ ਸਾਰੇ ਪ੍ਰਬੰਧ ਕੀਤੇ ਸਾਰੇ।
ਨਹੀਂ, ਲੰਗਰ ਦੇ ਪ੍ਰਬੰਧ ਕੀ ਕਰਨਗੇ? ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ। ਤੁਸੀਂ ਜਿਹੜਾ ਮਤਲਬ ਉਹਦੇ ਚੋਂ ਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਆ, ਤੁਸੀਂ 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 ਉਹ ਕੰਮ ਕਰੋ ਨਾ, ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ। ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕਿ ਸਾਡੇ ਪ੍ਰਬੰਧ ਨੇ, ਪ੍ਰਬੰਧ ਯਾਰ ਇਹਨਾਂ ਨੇ ਕਰਦੇ ਨੇ, ਕੀ ਕਰ ਲੈਣੇ ਪ੍ਰਬੰਧ? ਇੱਥੇ ਦੱਸਿਆ ਮੈਨੂੰ ਕੋ ਆ ਕੇ ਕੋਈ ਸਰਕਾਰੀ ਟੀਮ ਕੀ ਹੈ? ਇੱਥੇ ਆ ਕੇ ਕੋਈ ਗੱਲ ਕਰੇ ਨਾ, ਕੋਈ ਐਮਐਲਏ ਗੱਲ ਕਰੇ ਕਿ ਹਾਂ ਵੀ ਅਸੀਂ ਆਹ ਕਰ ਰਹੇ ਹਾਂ। ਜੇ ਹੁਣ ਇੱਥੇ ਆਹ ਗੱਲ ਕਰ ਲਈਏ ਕਿ ਆਪਾਂ ਐਂ ਜਾ ਕੇ ਫੋਟੋ ਖਿਚਾ ਲਈਏ, ਆਪਾਂ ਓਂ ਜਾ ਕੇ ਫੋਟੋ ਖਿਚਾ ਲਈ, ਯਾਰ ਫੋਟੋਆਂ ਖਿਚਾਉਣ ਦਾ ਵੇਲਾ ਇਹਦੇ ਲਈ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ, ਉਹ ਚੀਜ਼ ਦੱਸਣ।
ਹੜ੍ਹਾਂ ਤੋਂ ਬਚਾਉਣ ਦੇ ਲਈ ਤੁਸੀਂ ਕੀ ਕੀਤਾ? ਇੱਥੇ ਆਇਆਂ ਨੂੰ ਤਾਂ ਤੁਸੀਂ ਬਿਸਕੁਟ ਦੇ ਦੋਗੇ, ਆਇਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋਈ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ, ਲੰਗਰ ਤਾਂ ਤੁਸੀਂ ਲਾ ਦੋਗੇ। ਮੈਂ ਤੇ ਉਹ ਚੀਜ਼ ਪੁੱਛਦਾ ਮੈਂ, ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ, ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ, ਕਿ ਉਹ ਗਿਣਾਉਣ ਇੱਥੇ ਆ ਕੇ, ਭਾਵੇਂ ਕੋਈ ਮੈਂਬਰ ਪਾਰਲੀਮੈਂਟ ਆਵੇ, ਭਾਵੇਂ ਇੱਥੇ ਦਾ ਐਮਐਲਏ ਆਵੇ, ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਥੇ ਆ ਕੇ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ, ਇੱਕ ਵੀ ਚੀਜ਼ ਗਿਣਾਉਣ। ਐਂ ਯਾਰ ਗੱਲਾਂ ਕਰ ਛੱਡਦੀਆਂ, ਮਤਲਬ ਅਸੀਂ ਉੱਥੇ ਆਹ ਕਰ ਦਿੱਤਾ, ਅਸੀਂ ਉੱਥੇ ਆਹ ਕਰ ਦਿੱਤਾ, ਕੀ ਕਰ ਦਿੱਤਾ ਯਾਰ? ਵਾਅਦੇ ਤਾਂ ਪਹਿਲਾਂ ਵੀ ਇਹ ਸਰਕਾਰਾਂ ਐਂ ਹੀ ਕਰਦੀਆਂ ਨੇ। ਹੁਣ ਲੋਕ ਮਰ ਰਹੇ ਆ, ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿਹਨੂੰ ਹੈ? ਸਾਨੂੰ ਹੈ, ਸਾਡੇ ਭਰਾ ਹੈ। ਇਹਨਾਂ ਲੋਕਾਂ ਵੋਟਾਂ ਬਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾਅ ਸੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ।
ਇਹ ਸਨ ਸਾਡੇ ਨਾਲ ਇੱਥੋਂ ਦੇ ਕੁਝ ਕਿਸਾਨ ਤਾਂ ਮੌਜੂਦ, ਜਿਨ੍ਹਾਂ ਨੇ ਸਾਰੀ ਇੱਥੇ ਜਿਹੜੀ ਕਿਸਾਨ ਦੇ ਖਿਲਾਫ ਜਿਹੜੀ ਪ- ਆਪਣੇ ਭਰਾ ਜਿਹੜੀ ਰੋਸ ਪ੍ਰਦਰਸ਼ਨ ਜਿਹੜਾ ਕੀਤਾ। ਸੋ ਸਮੇਂ ਰਾਤ ਹੀ ਜੇ ਜੇ ਪ੍ਰਸ਼ਾਸਨ ਵੱਲੋਂ ਕੁਝ ਪੁਖਤਾ ਪ੍ਰਬੰਧ ਕੀਤੇ ਕਰ ਲਏ ਜਾਂਦੇ ਤਾਂ ਇਹ ਸ਼ਾਇਦ ਇਸ ਜਿਹੜੀ ਦਿੱਕਤ ਨਾ ਆਉਂਦੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਆਪਣੀ ਸਿੰਘ।